ਹੁਣ ਕਹਿੰਦੇ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਜ਼ਹਿਰੀਲਾ ਕੈਮੀਕਲ ਦਿੱਤਾ ਗਿਆ ਤੇ ਉਹਦਾ ਪ੍ਰਗਟਾਵਾ ਉਹਨਾਂ ਨੇ ਈਮੇਲ ਰਾਹੀਂ ਕੀਤਾ ਹੈ ਤੇ ਇਹ ਵੀ ਕਿਹਾ ਨਾਲ ਕਿ ਜੇਕਰ ਜੀ ਇਹਦੇ ਨਾਲ ਜਾਨ ਨਾ ਗਈ ਤਾਂ ਅਸੀਂ ਬੰਬ ਨਾਲ ਉਡਾ ਦਿਆਂਗੇ। ਅੱਜ ਫੇਰ ਮੋਹਾਲੀ ਦੇ ਵਿੱਚ ਸਕੂਲਾਂ ਨੂੰ ਈਮੇਲ ਰਾਹੀਂ ਉਡਾਉਣ ਦੀ ਧਮਕੀ ਮਿਲਦੀ ਹੈ, ਸਕੂਲ ਖਾਲੀ ਕਰਾਉਣੇ ਪੈਂਦੇ ਨੇ, ਪ੍ਰਬੰਧ ਕਰਨੇ ਪੈਂਦੇ ਨੇ। ਇਸ ਧਮਕੀ ਦੇ ਵਿੱਚ ਹੀ ਮੁੱਖ ਮੰਤਰੀ ਨੂੰ ਵੀ ਧਮਕਾਇਆ ਜਾਂਦਾ ਜਾਂ ਧਮਕੀ ਦਿੱਤੀ ਜਾਂਦੀ ਉਹਨਾਂ ਦੇ ਨਾਮ ਤੇ। ਪਹਿਲਾਂ ਵੀ ਦੋ ਤਿੰਨ ਵਾਰ ਹੋ ਚੁੱਕਿਆ ਕਿ ਪੱਚੀ ਐਮਐਲਏਆਂ ਦਾ ਰਾਜਨੀਤਿਕ ਸਫ਼ਰ ਰੁਕਣ ਜਾ ਰਿਹਾ, ਕਿ ਪੱਚੀ ਦੇ ਕਰੀਬ ਵਿਧਾਇਕਾਂ ਨੂੰ ਕੱਲ ਲਾਲ ਝੰਡੀ ਦਿਖਾ ਦਿੱਤੀ ਗਈ ਹੈ, ਕਿ ਆਮ ਆਦਮੀ ਪਾਰਟੀ ਦੀ high command Manish Sisodia and party ਨੇ ਤੈਅ ਕਰ ਲਿਆ ਕਿ ਆਹ ਪੱਚੀ ਛੱਬੀ ਐਮਐਲਏਆਂ ਨੂੰ ਅਗਲੀ ਵਾਰ ਟਿਕਟ ਨਹੀਂ ਦੇਣੀ। ਰਾਜਨੀਤਿਕ ਸਫ਼ਰ ਤੇ ਲੱਗ ਰਿਹਾ ਫੁੱਲ ਸਟਾਪ। ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੂੰ ਕੱਲ ਦੀ ਨੀਂਦ ਨਹੀਂ ਆ ਰਹੀ। ਸੁਖਬੀਰ ਬਾਦਲ ਨੇ ਵੀ ਕਹਿੰਦੇ ਜੀ ਤਿਆਰੀ ਕਰ ਲਈ ਹੈ ਕਿ ਲਓ ਜੀ ਆਪਾਂ ਮੈਦਾਨ 'ਚ ਨਿੱਤਰੇ। ਅੱਜ ਕਾਦੀਆਂ 'ਚ ਵੱਡੀ ਮੀਟਿੰਗ ਕੀਤੀ ਹੈ, ਵੱਡੀ ਰੈਲੀ ਕੀਤੀ ਹੈ, ਮਤਲਬ ਲੀਡਰ ਉਹੀ ਨੇ, ਚਿਹਰਾ ਉਹੀ ਨੇ, ਬੁਲਾਰੇ ਉਹੀ ਨੇ, ਬ੍ਰਾਂਡ ਉਹੀ ਨੇ, ਸਾਰਾ ਕੁਝ ਹੁਣ akali dal ਬਾਦਲ ਕੋਲ ਲੈ ਦੇ ਕੇ ਸੁਖਬੀਰ ਬਾਦਲ ਆਏ। ਸਾਰੀਆਂ ਪਾਰਟੀਆਂ ਵੀਹ ਸੌ ਸਤਾਈ ਲਈ ਤੁਰ ਪਈਆਂ ਨੇ। ਠੀਕ ਹੈ ਜੀ, ਧੰਨਵਾਦ, ਪਰ ਏਜੰਡਾ ਏਜੰਡਾ ਕਿਸੇ ਦੇ ਹੱਥ 'ਚ ਨਹੀਂ, ਪੰਜਾਬ ਦਾ ਮਸਲਾ ਕਿਸੇ ਕੋਲ ਨਹੀਂ। ਪੰਜਾਬ ਦੇ ਮੁੱਖ ਮੰਤਰੀ ਅਜੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਤਾਂ ਇਹ ਗਿਆ ਕਿ ਉਹਨਾਂ ਨੂੰ ਇੱਕ ਵਾਰ ਸਾਹ ਲੈਣ ਦੀ ਦਿੱਕਤ ਹੋਈ ਤੇ ਇਸ ਲਈ ਦੁਬਾਰਾ ਹਸਪਤਾਲ ਆਏ। ਵੈਸੇ ਲੰਘੇ ਕੱਲ ਮੋਗਾ ਦੇ ਵਿੱਚ ਰੈਲੀ ਸੀ, ਉਸ ਰੈਲੀ ਦੇ ਲਈ ਕਹਿੰਦੇ ਕਿ ਜੀ ਫੋਰਟਿਸ ਹਸਪਤਾਲ ਚੋਂ ਕਲੀਨ ਚਿੱਟ ਮਿਲ ਗਈ, ਛੁੱਟੀ ਮਿਲ ਗਈ, ਤੰਦਰੁਸਤੀ ਦਾ ਸਰਟੀਫਿਕੇਟ ਮਿਲ ਗਿਆ, ਇਸ ਲਈ ਉਹ ਰੈਲੀ 'ਚ ਪਹੁੰਚ ਗਏ ਤੇ ਉੱਥੋਂ ਪਰਤੇ ਤੇ ਫਿਰ ਦੇਰ ਰਾਤ ਫੇਰ ਇੱਕ ਵਾਰ ਦੁਬਾਰਾ ਫੋਰਟਿਸ ਹਸਪਤਾਲ ਆ ਗਏ। ਪਰ ਹੁਣ ਕਹਿੰਦੇ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਜ਼ਹਿਰੀਲਾ ਕੈਮੀਕਲ ਦਿੱਤਾ ਗਿਆ ਤੇ ਦਾਅਵਾ ਦੇਣ ਵਾਲੀ ਧਿਰ ਨੇ ਦਮ ਭਰਿਆ ਕਿ ਜੀ ਅਸੀਂ ਦਿੱਤਾ ਹੈ ਤੇ ਉਹਦਾ ਪ੍ਰਗਟਾਵਾ ਉਹਨਾਂ ਨੇ ਈਮੇਲ ਰਾਹੀਂ ਕੀਤਾ ਹੈ ਤੇ ਇਹ ਵੀ ਕਿਹਾ ਨਾਲ ਕਿ ਜੇਕਰ ਜੀ ਇਹਦੇ ਨਾਲ ਜਾਨ ਨਾ ਗਈ ਤਾਂ ਅਸੀਂ ਬੰਬ ਨਾਲ ਉਡਾ ਦਿਆਂਗੇ। ਇਹ ਬਹੁਤ ਗੰਭੀਰ ਮਸਲਾ। ਪੰਜਾਬ ਦੀ ਪੁਲਿਸ, ਸੁਰੱਖਿਆ ਦਸਤੇ, ਮੁੱਖ ਮੰਤਰੀ ਦੇ ਸੁਰੱਖਿਆ ਘੇਰੇ ਲਈ ਤਾਇਨਾਤ ਕਮਾਂਡੋ ਤੇ ਬਾਕੀ ਸਾਰਾ ਏਜੰਸੀਆਂ ਅਮਲਾ ਫਾਲਾ ਚੌਕਸ ਹੋ ਗਿਆ। ਅੱਜ ਫੇਰ ਮੋਹਾਲੀ ਦੇ ਵਿੱਚ ਸਕੂਲਾਂ ਨੂੰ ਈਮੇਲ ਰਾਹੀਂ ਉਡਾਉਣ ਦੀ ਧਮਕੀ ਮਿਲਦੀ ਹੈ, ਸਕੂਲ ਖਾਲੀ ਕਰਾਉਣੇ ਪੈਂਦੇ ਨੇ, ਪ੍ਰਬੰਧ ਕਰਨੇ ਪੈਂਦੇ ਨੇ। ਇਸ ਧਮਕੀ ਦੇ ਵਿੱਚ ਹੀ ਮੁੱਖ ਮੰਤਰੀ ਨੂੰ ਵੀ ਧਮਕਾਇਆ ਜਾਂਦਾ ਜਾਂ ਧਮਕੀ ਦਿੱਤੀ ਜਾਂਦੀ ਉਹਨਾਂ ਦੇ ਨਾਮ ਤੇ। ਪਹਿਲਾਂ ਵੀ ਦੋ ਤਿੰਨ ਵਾਰ ਹੋ ਚੁੱਕਿਆ ਤੇ ਹੁਣ ਫਿਰ ਹੁੰਦਾ ਕਿ ਜੀ, ਔਰ ਇਸ ਲਈ ਫਿਕਰਮੰਦੀ ਪੁਲਿਸ ਲਈ ਜ਼ਿਆਦਾ ਵੱਧ ਜਾਂਦੀ ਹੈ ਕਿ ਮੋਹਾਲੀ ਦੇ ਵਿੱਚ ਹੀ ਸਕੂਲਾਂ ਨੂੰ ਧਮਕੀ ਆਈ ਹੈ ਔਰ ਮੋਹਾਲੀ 'ਚ ਹੀ ਇਸ ਸਮੇਂ ਮੁੱਖ ਮੰਤਰੀ ਨੇ, ਤੇ ਇਸ ਲਈ ਫਿਰ ਪੁਲਿਸ ਨੇ ਚੌਕਸੀ ਵਧਾ ਦਿੱਤੀ। ਪਰ ਇਹ ਧਮਕੀਆਂ ਦੀ ਈਮੇਲ ਵਾਲੇ ਵਰਤਾਰੇ ਦੇ ਵਿਚਾਲੇ ਮੁੱਖ ਮੰਤਰੀ ਨੂੰ ਜ਼ਹਿਰੀਲਾ ਕੈਮੀਕਲ ਪਦਾਰਥ ਉਹ ਦੇਣ ਦਾ ਦਾਅਵਾ, ਇਹ ਕੀ ਹੈ ਸਾਰਾ ਵਰਤਾਰਾ? ਕਹਿੰਦੇ ਜੀ ਦਾਅਵਾ ਕੀਤਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕੈਮੀਕਲ ਪੋਲੋਨੀਅਮ ਦੇ ਦਿੱਤਾ ਗਿਆ, ਜਿਹੜਾ ਇੰਨਾ ਖਤਰਨਾਕ ਹੈ ਕਿ ਜਿਹਦੇ ਜੇ ਕਿਸੇ ਅੰਦਰ ਚਲੇ ਜਾਵੇ ਤਾਂ ਉਹਨਾਂ ਬਚਣਾ ਮੁਸ਼ਕਲ ਹੋ ਜਾਂਦਾ। ਇਹ ਦਾਅਵਾ ਕੀਤਾ ਕਿ ਇਸ ਲਈ ਉਹ ਦਾਖਲ ਹੋਏ ਨੇ, ਜਦੋਂ ਕਿ ਪਹਿਲਾ ਮਾਮਲਾ ਆਇਆ ਸੀਗਾ ਕਿ ਉਹਨਾਂ ਨੂੰ ਬੀਪੀ ਵਧਣ ਦਾ ਮਾਮਲਾ, ਇਸ ਲਈ ਉਹ ਪਹਿਲਾਂ ਦਾਖਲ ਹੋਏ। ਫਿਰ ਆਇਆ ਕਿ ਨਹੀਂ, ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਹੈ, ਜਦੋਂ ਕਿ ਰਾਜਨੀਤਿਕ ਤੌਰ ਤੇ ਇਹਦੇ ਅਰਥ ਇਹੀ ਨੇ ਕਿ ਕੇਜਰੀਵਾਲ ਹੋਰਾਂ ਨਾਲ ਛੱਤੀ ਦਾ ਅੰਕੜਾ ਚੱਲ ਰਿਹਾ, ਕਿ ਜੀ ਨਾਰਾਜ਼ ਚੱਲ ਰਹੇ ਨੇ ਕਿਉਂਕਿ ਡਿਪਟੀ ਸੀਐਮ ਦੋ ਲਾ ਕੇ ਇਹਨਾਂ ਦੀ ਸ਼ਕਤੀਆਂ ਹੋਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਇਹਨਾਂ ਨੂੰ ਹੋਰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਜਾਂ ਇਹਨਾਂ ਨੂੰ ਕਹਿ ਲਈਏ ਕਿ ਹੋਰ ਸੀਮਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਹੁਣ ਆਹ ਨਵਾਂ ਵਰਤਾਰਾ ਜਦੋਂ ਦਾਖਲ ਹੋਇਆ ਤਾਂ ਇਹਦੀ ਖੂਬ ਚਰਚਾ ਛਿੜ ਪਈ। ਕੀ ਹੈ ਪੂਰਾ ਪਹਿਲੂ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਕਹਿੰਦੇ ਜੀ ਬਕਾਇਦਾ ਤੌਰ ਤੇ ਪ੍ਰਸ਼ਾਸਨ ਨੂੰ ਇੱਕ ਈਮੇਲ ਮਿਲਦੀ ਹੈ, ਈਮੇਲ ਭੇਜ ਕੇ ਧਮਕਾਇਆ ਜਾਂਦਾ ਕਿ ਮੁੱਖ ਮੰਤਰੀ ਨੂੰ ਮਤਲਬ ਕਿ ਅਸੀਂ ਪੋਲੋਨੀਅਮ ਜਿਹੜਾ ਉਹ ਕੈਮੀਕਲ ਹੈ ਜ਼ਹਿਰੀਲਾ, ਉਹ ਦੇ ਦਿੱਤਾ ਗਿਆ ਤੇ ਉਹਦੇ ਨਾਲ ਉਹ ਪੀੜਤ ਨੇ। ਜੇਕਰ ਉਹ ਇਹ ਤੋਂ ਪੀੜਤ ਹੋ ਕੇ ਹਸਪਤਾਲ ਆਏ ਨੇ ਤੇ ਜੇ ਇਹਦੇ ਤੋਂ ਬਚ ਗਏ ਤਾਂ ਫਿਰ ਅਸੀਂ ਬੇਅੰਤ ਸਿੰਘ ਵਾਲੀ ਕਰਾਂਗੇ ਉਹਨਾਂ ਨਾਲ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਇਸ ਹਸਪਤਾਲ ਦੇ ਸਮੇਤ ਸੋਲਾਂ ਮੋਹਾਲੀ ਦੇ ਸਕੂਲਾਂ ਨੂੰ ਇੱਕ ਵਾਰ ਫਿਰ ਉਡਾਉਣ ਦੀ ਧਮਕੀ ਮਿਲਦੀ ਹੈ ਤੇ ਬਕਾਇਦਾ ਤੌਰ ਤੇ ਚਿੱਠੀ ਵੀ ਸਾਹਮਣੇ ਆ ਰਹੀ ਹੈ ਜਿਹੜੀ, ਤੇ ਪੁਲਿਸ ਨੇ ਵੀ ਇਹਦੀ ਪੁਸ਼ਟੀ ਕੀਤੀ ਹੈ ਕਿ ਹਾਂ, ਇਹ ਧਮਕੀ ਭਰੀਆਂ ਈਮੇਲਸ ਬਰਾਮਦ ਹੋਈਆਂ ਨੇ ਤੇ ਜਿਹਦੇ ਤਹਿਤ ਅਸੀਂ ਚੌਕਸੀ ਵਧਾ ਦਿੱਤੀ ਹੈ। ਹੁਣ ਸਵਾਲ ਇਹ ਹੈ ਕਿ ਜੀ ਇਹ ਆਖਰ ਹੈ ਕੀ ਹੈ ਜਿਹੜਾ ਪਦਾਰਥ ਰੇਡੀਓ ਐਕਟਿਵ ਪਦਾਰਥ ਹੈ ਜੀ ਪੋਲੋਨੀਅਮ, ਹੈ ਨਾ? ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਸ ਪੋਲੋਨੀਅਮ ਕੈਮੀਕਲ ਦੇਣ ਦੀ ਗੱਲ ਕਹੀ ਗਈ ਹੈ ਉਹ ਬਹੁਤ ਰੇਡੀਓ ਐਕਟਿਵ ਪਦਾਰਥ ਹੈ ਤੇ ਇਹ ਬਹੁਤ ਜ਼ਿਆਦਾ ਜ਼ਹਿਰੀਲਾ ਹੁੰਦਾ। ਹਾਲਾਂਕਿ ਮੁੱਖ ਮੰਤਰੀ ਨੂੰ ਪੋਲੋਨੀਅਮ ਦੇ ਤੋਂ ਪੀੜਤ ਹੋਣ ਦੇ ਕੋਈ ਆਸਾਰ ਨਹੀਂ ਮਿਲੇ ਤੇ ਕਦੋਂ ਦਿੱਤਾ, ਕਿਵੇਂ ਦਿੱਤਾ, ਇਹਦਾ ਵੀ ਕੋਈ ਦਮ ਨਹੀਂ ਭਰਿਆ ਗਿਆ, ਉਹੀ ਬਸ ਕਹਿਤਾ ਕਿ ਦਿੱਤਾ ਹੋਇਆ ਜੀ, ਇਸ ਲਈ ਉਹਨੇ। ਤੇ ਆਪਾਂ ਗੱਲ ਕਰ ਹੀ ਚੁੱਕੇ ਹਾਂ ਕਿ ਉਹ ਐਤਵਾਰ ਨੂੰ ਜਦੋਂ ਦਾਖਲ ਹੋਏ ਤਦ ਕਿਹਾ ਗਿਆ ਸੀ ਕਿ ਉਹਨਾਂ ਨੂੰ ਬੀਪੀ ਦੀ ਦਿੱਕਤ ਹੈ ਤੇ ਹੁਣ ਕਿਹਾ ਜਾ ਰਿਹਾ ਸਾਹ ਲੈਣ 'ਚ ਦਿੱਕਤ ਆਈ ਹੈ। ਹੁਣ ਇੱਕ ਇੱਕ ਹਫ਼ਤੇ 'ਚ ਦੂਜੀ ਧਮਕੀ ਹੈ ਮੁੱਖ ਮੰਤਰੀ ਲਈ।
ਪੰਜਾਬ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਦੂਸਰੀ ਵਾਰ ਧਮਕੀ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਮੁੱਖ ਮੰਤਰੀ ਲਈ ਧਮਕੀ ਹੈ ਜਾਂ ਸਕੂਲਾਂ ਦੇ ਮਾਮਲਿਆਂ ਦੇ ਵਿੱਚ ਵੀ ਵਾਰ-ਵਾਰ ਧਮਕੀਆਂ ਪੰਜਾਬ 'ਚ ਆ ਹੀ ਰਹੀਆਂ ਨੇ, ਉਹ ਵਰਤਾਰਾ ਤੋਂ ਰੁਕੇ ਨਹੀਂ ਰਿਹਾ। ਤੇ ਜੇ ਮੈਂ ਇਹ ਗੱਲ ਕਰਾਂ ਕਿ ਆਖਰ ਮੁੱਖ ਮੰਤਰੀ ਦੇ ਖਾਣੇ ਦਾ ਪ੍ਰਬੰਧ ਫਿਰ ਕਿਵੇਂ ਹੁੰਦਾ ਹੈ, ਉਹ ਸਾਰਾ ਕੀ ਹੈ, ਕਿੰਨਾ ਜਿਹੜਾ ਕੈਮੀਕਲ ਦੇਣ ਦੀ ਗੱਲ ਉਹ ਕਿੰਨਾ ਕੁ ਜ਼ਹਿਰੀਲਾ, ਜੇ ਇਸ ਪਹਿਲੂ ਤੇ ਜਾਈਏ ਪੋਲੋਨੀਅਮ ਕਿੰਨਾ ਖਤਰਨਾਕ ਹੈ ਜੇ ਇਹ ਜਾਣਨਾ ਹੋਵੇ ਤਾਂ ਕਹਿੰਦੇ ਜੀ ਇਹ ਸੈਲਜ਼, ਟਿਸ਼ੂਜ਼ ਉਹਨਾਂ ਨੂੰ ਅੰਦਰ ਨਸ਼ਟ ਕਰ ਦਿੰਦਾ, ਸੈੱਲਾਂ ਨੂੰ ਖਤਮ ਕਰ ਦਿੰਦਾ, ਟਿਸ਼ੂਜ਼ ਉਹ ਖਤਮ ਹੋ ਜਾਂਦੇ ਨੇ। ਸ਼ੁਰੂਆਤ ਦੇ ਵਿੱਚ, ਸ਼ੁਰੂ ਦੇ ਵਿੱਚ ਉਲਟੀਆਂ ਹੈ, ਦਿਲ ਘਟਣਾ, ਲੂਜ਼ ਮੋਸ਼ਨ ਲੱਗ ਜਾਣਾ, ਅਜਿਹੇ ਸੰਕੇਤ ਮਿਲਦੇ ਨੇ। ਕੁਝ ਵਕਤ ਬਾਅਦ ਫਿਰ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਕਮਜ਼ੋਰੀ ਆ ਜਾਂਦੀ ਹੈ, ਹੈ ਨਾ, ਤੇ ਮਤਲਬ ਹੋਰ ਕਈ ਤਰ੍ਹਾਂ ਦੀਆਂ ਸਰੀਰਕ ਦਿੱਕਤਾਂ ਸ਼ੁਰੂ ਹੋ ਜਾਂਦੀਆਂ ਤੇ ਮੁੱਖ ਤੌਰ ਦੇ ਉੱਤੇ ਲੀਵਰ ਤੇ ਕਿਡਨੀ ਨੂੰ ਇਹ ਡੈਮੇਜ ਕਰ ਦਿੰਦਾ ਹੈ ਪੂਰੀ ਤਰ੍ਹਾਂ। ਜੇ ਇਹ ਕੈਮੀਕਲ ਕਿਸੇ ਦੇ ਅੰਦਰ ਚਲਾ ਜਾਵੇ ਤਾਂ ਤੁਰੰਤ ਪ੍ਰਭਾਵ ਨਾਲ ਇਹ ਅਸਰ ਦਿਖਾਉਂਦਾ, ਮਤਲਬ ਬਲੱਡ ਸੈਲਜ਼ ਹੈ ਨਾ ਇਨਫੈਕਟਡ ਹੋ ਜਾਂਦੇ ਨੇ ਤੇ ਇੰਟਰਨਲ ਬਲੀਡਿੰਗ ਦਾ ਖਤਰਾ ਵੱਧ ਜਾਂਦਾ ਕਿ ਅੰਦਰ ਖੂਨ ਡਿੱਗਣ ਲੱਗ ਜਾਂਦਾ, ਮਤਲਬ ਇਹ ਸਥਿਤੀ ਬਣ ਜਾਂਦੀ ਹੈ। ਪੋਲੋਨੀਅਮ ਦੋ ਸੌ ਦਸ ਤੋਂ ਅਲਫਾ ਕਣ ਕਹਿੰਦੇ ਬਣਾਏ ਜਾਂਦੇ ਨੇ। ਉਸ ਨੂੰ ਬਾਹਰ ਤੋਂ ਛੂਹਣ ਨਾਲ ਵੀ ਖਤਰਨਾਕ, ਮਤਲਬ ਜੇ ਉਹਨੂੰ ਛੂਹ ਵੀ ਲਈਏ ਆਪਾਂ ਤਾਂ ਉਹਦੇ ਨਾਲ ਵੀ ਖਤਰਾ ਕਹਿੰਦੇ ਬਣਿਆ ਰਹਿੰਦਾ। ਸਰੀਰ 'ਚ ਜਾਣ ਨਾਲ ਬਹੁਤ ਛੋਟੀ ਮਾਤਰਾ 'ਚ, ਜੇ ਬਹੁਤ ਕਣ ਮਾਤਰ ਵੀ ਅੰਦਰ ਸਰੀਰ ਚਲਾ ਜਾਵੇ ਤਾਂ ਵੀ ਜਾਨਲੇਵਾ ਸਾਬਤ ਹੁੰਦਾ ਹੈ, ਇੰਨਾ ਖਤਰਨਾਕ ਹੈ। ਇਲਾਜ ਇਸ ਦਾ ਕੋਈ ਸਪੈਸ਼ਲ ਐਂਟੀਬਾਇਓਟਿਕ ਨਹੀਂ ਹੈ, ਸੋ ਇਹਦੀ ਸਪੈਸ਼ਲ ਕੋਈ ਐਂਟੀਡੋਟ ਨਹੀਂ ਹੈ, ਮਤਲਬ ਇਹਦਾ ਕੋਈ ਸਿੱਧਾ ਇਲਾਜ ਨਹੀਂ ਹੈ। ਲੱਛਣਾਂ ਨੂੰ ਦੇਖ ਕੇ ਇਹਦੀ ਕੁਝ ਇਲਾਜ ਕੀਤਾ ਜਾ ਸਕਦਾ ਹੈ, ਅਦਰਵਾਈਜ਼ ਇਲਾਜ ਨਹੀਂ ਹੈ, ਮਤਲਬ ਬਹੁਤ ਖਤਰਨਾਕ ਹੈ। ਹੁਣ ਇਹ ਈਮੇਲ ਤੇ ਦਾਅਵਾ ਕਿੰਨਾ ਹੈ, ਕਿਉਂਕਿ ਜਦੋਂ ਮੈਂ ਇਹ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਇਆ ਤਦ ਤੱਕ ਅਜੇ ਫੋਰਟਿਸ ਨੇ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ ਸੀ, ਪਰ ਜੋ ਮੁੱਢਲੀ ਜਾਣਕਾਰੀ ਹੈ, ਜਦੋਂ ਐਤਵਾਰ ਨੂੰ ਵੀ ਦਾਖਲ ਹੁੰਦੇ ਨੇ ਜਾਂ ਮਤਲਬ ਕੱਲ੍ਹ ਫਿਰ ਦੇਰ ਰਾਤ ਦਾਖਲ ਹੁੰਦੇ, ਤਾਂ ਉਹਦੇ ਵਿੱਚ ਇਹ ਲੱਛਣ ਜਿਹੜੇ ਨੇ ਇਹ ਜਿਹਾ ਜ਼ਹਿਰੀਲਾ ਪਦਾਰਥ ਹਨ, ਉਹੇ ਜਿਹੇ ਕਹਿੰਦੇ ਅਜੇ ਲੱਛਣ ਨਹੀਂ ਪਾਏ ਗਏ। ਸੋ ਇਸ ਲਈ ਇਹ ਤਾਂ ਹੈਗਾ, ਪਰ ਜੇ ਦਿੱਤਾ ਗਿਆ ਮੁੱਖ ਮੰਤਰੀ ਨੂੰ ਅਜਿਹਾ ਜ਼ਹਿਰ ਤਾਂ ਕਿਵੇਂ ਸੰਭਵ ਹੈ? ਕੀ ਕੋਈ ਕਿਤੇ ਲੂਜ਼ ਪੋਲ ਹੁੰਦਾ? ਕਿਉਂਕਿ ਜਿੰਨੇ ਸੁਰੱਖਿਆ ਘੇਰਿਆਂ 'ਚ ਉਹਨਾਂ ਦਾ ਖਾਣਾ ਲੰਘ ਕੇ ਜਾਂਦਾ ਹੈ, ਜਿਵੇਂ ਟੈਸਟ ਹੋ ਕੇ ਜਾਂਦਾ ਹੈ, ਜਿਵੇਂ ਸਮਾਨ ਤੋਂ ਲੈ ਕੇ ਵੰਡਣ ਤੋਂ ਲੈ ਕੇ ਸਾਰੀ ਪ੍ਰਕਿਰਿਆ ਨਿਗਰਾਨੀ 'ਚ ਹੁੰਦੀ ਹੈ, ਉਹਦੇ ਵਿੱਚ ਫਿਰ ਉਹ ਪ੍ਰਕਿਰਿਆ ਕੀ ਹੈ? ਸਭ ਤੋਂ ਪਹਿਲਾਂ ਫੂਡ ਟੈਸਟਿੰਗ ਦਾ ਇੱਕ ਫਾਰਮੂਲਾ ਹੈਗਾ ਹੀ ਹੈਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਜਾਂ ਜਿਹੜੇ ਵੀ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ, ਜਿਹੜੇ ਵੱਡੇ ਪ੍ਰੋਟੋਕੋਲ ਵਾਲੇ ਲੋਕ ਨੇ, ਵੀਵੀਆਈਪੀ ਲੋਕ ਨੇ, ਜਦੋਂ ਉਹਨਾਂ ਨੇ ਖਾਣਾ ਖਾਣਾ ਹੋਵੇ, ਖਾਸ ਕਰਕੇ ਸੰਵਿਧਾਨਕ ਅਹੁਦਿਆਂ ਤੇ ਤੈਨਾਤ, ਤਦ ਫਿਰ ਕਹਿੰਦੇ ਕਿ ਉਹਨਾਂ ਲਈ ਇੱਕ ਟੀਮ ਹੁੰਦੀ ਹੈ ਜਿਹੜੀ ਫੂਡ ਟੈਸਟਿੰਗ ਟੀਮ ਦੇ ਨਾਂ ਤੇ ਜਾਣੀ ਜਾਂਦੀ ਹੈ। ਉਹਨਾਂ ਨੂੰ ਖਾਣਾ ਦੇਣ ਤੋਂ ਪਹਿਲਾਂ ਉਹ ਖਾਣਾ ਮਤਲਬ ਟੈਸਟ ਕਰਕੇ ਦੇਖਦੇ ਨੇ, ਚੱਖ ਖੁਦ ਖਾ ਕੇ ਦੇਖਦੇ ਨੇ, ਆਪਾਂ ਇਹ ਕਹਿ ਲਈਏ, ਹੈ ਨਾ। ਤੇ ਫਿਰ ਜਦੋਂ ਭਰੋਸਾ ਹੋ ਜਾਂਦਾ ਕਿ ਸਹੀ ਹੈ, ਫਿਰ ਉਹਨਾਂ ਨੂੰ ਦਿੱਤਾ ਜਾਂਦਾ। ਫਿਰ ਨਿਗਰਾਨੀ, ਰਸੋਈ ਤੋਂ ਲੈ ਕੇ ਰਸੋਈ ਦੇ ਮੇਜ਼ ਤੱਕ ਸੁਰੱਖਿਆ ਟੀਮ ਦੀ ਨਿਗਰਾਨੀ ਰਹਿੰਦੀ ਹੈ। ਬਾਹਰੀ ਵਿਅਕਤੀਆਂ ਦੀ ਬਿਲਕੁਲ ਐਂਟਰੀ ਬੈਨ ਹੁੰਦੀ ਹੈ ਉੱਥੇ ਹੈ। ਸਟਾਫ ਬਕਾਇਦਾ ਵੈਰੀਫਿਕੇਸ਼ਨ ਹੁੰਦਾ ਹੈ। ਰਸੋਈ ਤੇ ਕਰਮਚਾਰੀ, ਮੁਲਾਜ਼ਮ ਹੈ, ਉਹਨਾਂ ਦਾ ਬੈਕਗ੍ਰਾਉਂਡ ਕਿਹੋ ਜਿਹਾ ਰਿਹਾ, ਕੀ ਕਰਦੇ ਰਹੇ ਨੇ, ਇਹ ਚੋਂ ਸਾਰੇ ਚੋਂ ਨਿਕਲ ਕੇ, ਪ੍ਰਕਿਰਿਆ ਚੋਂ, ਬੜੀ ਸਖਤ ਪ੍ਰਕਿਰਿਆ ਚੋਂ ਨਿਕਲ ਕੇ, ਸੁਰੱਖਿਆ ਮਾਮਲੇ ਦੇ ਘੇਰੇ 'ਚ ਰਹਿ ਕੇ ਉਹਨਾਂ ਦੀ ਵਿਸ਼ੇਸ਼ ਟ੍ਰੇਨਿੰਗ ਹੁੰਦੀ ਹੈ। ਫਿਰ ਉਹ ਸੀਐਮ ਦਾ ਖਾਣਾ ਬਣਾਉਣ ਤੱਕ ਜਾਂ ਪ੍ਰਧਾਨ ਮੰਤਰੀ ਜਾਂ ਹੋਰ ਮੰਤਰੀਆਂ ਦਾ, ਮਤਲਬ ਜਿਹੜੇ ਵੱਡੇ ਅਹੁਦੇ ਨੇ ਉਹਨਾਂ ਦਾ ਖਾਣਾ ਬਣਾਉਣ ਤੱਕ ਦੇ ਅਹੁਦਿਆਂ ਲਈ ਜਾਂਦੇ ਨੇ। ਕੱਚਾ ਮਾਲ ਜਿਹੜਾ ਮਤਲਬ ਸਬਜ਼ੀਆਂ ਦੇ ਰੂਪ ਚ ਆਉਂਦਾ ਹੈ, ਹੈ ਨਾ, ਫਲਾਂ ਦੇ ਰੂਪ ਚ ਆਉਂਦਾ ਹੈ, ਉਹਦਾ ਵੀ ਬਕਾਇਦਾ ਸਬਜ਼ੀਆਂ, ਅਨਾਜ ਹੈ, ਫੂਡ, ਉਹਦੇ ਉਹਦੇ ਵਿੱਚ ਗੁਣ ਕਿੰਨੇ ਨੇ, ਉਹ ਕਿੰਨਾ ਸਹੀ ਹੈ, ਉਹਦੇ ਚ ਵੈਸੇ ਕੈਮੀਕਲ ਤਾਂ ਨਹੀਂ ਗੇ, ਜਾਂ ਫਿਰ ਉਹਦੀ ਵਰਤੋਂ ਕਿਵੇਂ ਕੀਤੀ ਜਾ ਰਹੀ ਹੈ, ਜਾਂ ਉਹ ਕਿੱਥੋਂ ਆਇਆ, ਉਹ ਸਾਰਾ ਉਹਦੀ ਇੱਕ ਹਾਈ ਪੱਧਰੀ ਜਾਂਚ ਉਹਦੀ ਵੀ ਹੁੰਦੀ ਹੈ। ਫਿਰ ਸਥਾਨਕ ਪ੍ਰਸ਼ਾਸਨ ਤੇ ਫੂਡ ਸੇਫਟੀ ਵਿਭਾਗ ਖਾਣੇ ਦੀ ਸ਼ੁੱਧਤਾ ਦੇ ਲਈ ਸਮੇਂ-ਸਮੇਂ ਮਤਲਬ ਕਿ ਉਹਦੀ ਟੈਸਟਿੰਗ ਵੀ ਕਰਦੇ ਰਹਿੰਦੇ ਨੇ। ਮੋਬਾਈਲ ਟੈਸਟਿੰਗ ਲੈਬ ਰਾਹੀਂ ਵੀ ਟੈਸਟਿੰਗ ਹੁੰਦਾ ਰਹਿੰਦਾ, ਮੈਡੀਕਲ ਟੀਮਾਂ ਵੀ ਹਰ ਸਮੇਂ ਤਿਆਰ ਰਹਿੰਦੀਆਂ। ਸੋ ਇਹ ਇੱਕ ਪੂਰੀ ਲੰਬੀ ਪ੍ਰਕਿਰਿਆ ਜਿਹਦੇ ਵਿੱਚੋਂ ਇਹ ਸਾਰਾ ਕੁਝ ਨਿਕਲਦਾ ਰਹਿੰਦਾ। ਪਰ ਇਹ ਵੱਡਾ ਪਹਿਲੂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੇਰੇ ਇਲਾਜ ਨੇ ਤੇ ਮੀਡੀਆ 'ਚ, ਲੋਕਾਂ 'ਚ, ਪਾਰਟੀ 'ਚ ਇਹ ਰਾਜਨੀਤਿਕ ਬਿਮਾਰੀ ਦੀ ਚਰਚਾ ਚੱਲ ਰਹੀ ਸੀ ਕਿ ਰਾਜਨੀਤਿਕ ਤੌਰ ਤੇ ਬਿਮਾਰ ਨੇ, ਇਹ ਇੱਕ ਆਪਸੀ ਤਣਾਅ 'ਚੋਂ ਬਿਮਾਰ ਨੇ। ਆਪਾਂ ਅੱਗੇ ਜਾ ਕੇ ਉਹਦੀ ਵੀ ਗੱਲ ਕਰਦੇ ਹਾਂ ਕਿ ਕੀ ਬਣਿਆ ਉਹਦਾ। ਪਰ ਜਿੱਦਾਂ ਇਹ ਦਾਅਵਾ ਕੀਤਾ ਇੱਕ ਈਮੇਲ ਤੇ, ਹੈ ਨਾ, ਪੁਲਿਸ ਪ੍ਰਸ਼ਾਸਨ ਨੂੰ ਈਮੇਲ ਬਰਾਮਦ ਵੀ ਹੋ ਗਿਆ, ਉਹ ਤੋਂ ਬਾਅਦ ਚੌਕਸੀ ਵੀ ਜਿਵੇਂ ਵਧਾਈ ਆ, ਸੋ ਇਸ ਨੇ ਇੱਕ ਫਿਕਰਨਾਮਾ ਪੈਦਾ ਕੀਤਾ ਸਰਕਾਰ ਲਈ, ਸਿਸਟਮ ਲਈ, ਸੁਰੱਖਿਆ ਦਸਤਿਆਂ ਲਈ, ਏਜੰਸੀਆਂ ਲਈ, ਉਹਨਾਂ ਸਾਰੀਆਂ ਧਿਰਾਂ ਦੇ ਲਈ। ਯੁੱਧ ਨਸ਼ਿਆਂ ਵਿਰੁੱਧ ਦੇ ਦੂਜੇ ਗੇੜ ਦੀ ਮੋਗਾ ਰੈਲੀ ਨੇ ਸਰਕਾਰ ਲਈ ਕਾਫੀ ਚੁਣੌਤੀ ਪੈਦਾ ਕਰ ਦਿੱਤੀ ਹੈ। ਇੱਕ ਪਾਸੇ ਮਸਲਾ ਬਣਿਆ ਹੋਇਆ ਸੀ ਮੁੱਖ ਮੰਤਰੀ ਦੇ ਉੱਥੇ ਪਹੁੰਚਣ ਦਾ, ਆਪਾਂ ਕੱਲ੍ਹ ਗੱਲ ਕੀਤੀ ਕਿ ਕਿਵੇਂ ਕੇਜਰੀਵਾਲ ਨਾਲ ਹੀ ਲੈ ਕੇ ਗਏ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਉੱਥੇ ਪ੍ਰਗਟਾਵਾ ਕੀਤਾ, ਬੋਲਣ ਦੀ ਸ਼ੈਲੀ ਹੋਵੇ, ਬੈਠਣ ਦਾ ਅੰਦਾਜ਼ ਹੋਵੇ, ਸਟੇਜ ਤੇ ਆਉਣ ਦੀ ਪ੍ਰਕਿਰਿਆ ਹੋਵੇ, ਅਖੀਰ 'ਚ ਬੋਲਣਾ ਹੋਵੇ, ਉਹ ਸਾਰਿਆਂ ਨੇ ਕਿਤੇ ਨਾ ਕਿਤੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਮੈਂ ਦਿੱਲੀ ਵਾਲੇ ਮੂਹਰੇ ਲਾ ਲਏ। ਪਰ ਕੀ ਪੱਚੀ ਐਮਐਲਏਆਂ ਦਾ ਰਾਜਨੀਤਿਕ ਸਫ਼ਰ ਰੁਕਣ ਜਾ ਰਿਹਾ? ਕੀ ਪੱਚੀ ਦੇ ਕਰੀਬ ਵਿਧਾਇਕਾਂ ਨੂੰ ਕੱਲ੍ਹ ਲਾਲ ਝੰਡੀ ਦਿਖਾ ਦਿੱਤੀ ਗਈ ਹੈ? ਕੀ ਆਮ ਆਦਮੀ ਪਾਰਟੀ ਦੀ high command Manish Sisodia and party ਨੇ ਤੈਅ ਕਰ ਲਿਆ ਕਿ ਆਹ ਪੱਚੀ ਛੱਬੀ ਐਮਐਲਏਆਂ ਨੂੰ ਅਗਲੀ ਵਾਰ ਟਿਕਟ ਨਹੀਂ ਦੇਣੀ? ਰਾਜਨੀਤਿਕ ਸਫ਼ਰ ਤੇ ਲੱਗ ਰਿਹਾ ਫੁੱਲ ਸਟਾਪ। ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੂੰ ਕੱਲ੍ਹ ਦੀ ਨੀਂਦ ਨਹੀਂ ਆ ਰਹੀ। ਜੀ ਹਾਂ, ਦੂਸਰੇ ਪਾਸੇ Principal secretary, chief secretary K P Sinha ਹੋਰੀ ਤੇ ਪੰਜਾਬ ਦੇ ਡੀਜੀਪੀ ਹੈ ਨਾ ਜੀ, ਉਹ ਹੀ ਦੋਏ ਜਿਹੜੇ ਮਤਲਬ ਅਜੇ ਤੱਕ ਪੂਰਨ ਵੀ ਨਹੀਂ ਮਿਲ ਰਿਹਾ ਪੰਜਾਬ ਦਾ ਡੀਜੀਪੀ ਤੇ ਜਿਹੜਾ ਕੱਚਾ ਮਿਲਿਆ ਉਹਦਾ ਵੀ ਮਸਲਾ। ਸੋ ਇਸ ਲਈ ਗੌਰਵ ਯਾਦਵ, ਇਹਨਾਂ ਦੋਵਾਂ ਦਾ ਕੱਲ ਰੈਲੀ ਨੂੰ ਸੰਬੋਧਨ ਕਰਨਾ, ਇਸ ਦੇ ਉੱਤੇ ਰਾਜਨੀਤਿਕ ਧਿਰਾਂ ਤੰਜ ਵੀ ਕੱਸ ਰਹੀਆਂ ਤੇ ਕੇਂਦਰ ਕੋਲ ਸ਼ਿਕਾਇਤ ਵੀ ਗਈ ਹੈ ਅਫਸਰਾਂ ਦੇ ਖਿਲਾਫ। ਕਿਆ ਕੀ ਹੈ ਜੀ ਅਫਸਰਸ਼ਾਹੀ ਤਾਂ ਪਾਰਟੀ ਦੀਆਂ ਰੈਲੀਆਂ 'ਚ ਸੰਬੋਧਨ ਕਰਨ ਲੱਗ ਪਏ। ਪਰ ਵੱਡਾ ਸਵਾਲ ਕੱਲ ਵਾਲੇ ਸਾਰੇ ਵਰਤਾਰੇ ਦਾ, ਮੁੱਖ ਮੰਤਰੀ ਭਗਵੰਤ ਮਾਨ ਕੀ ਕੇਜਰੀਵਾਲ ਦੇ ਕਹੇ ਤੇ ਦੋ ਉਪ ਮੁੱਖ ਮੰਤਰੀ ਲਾਉਣ ਲਈ ਤਿਆਰ ਨਹੀਂ? ਕੀ ਉਹ ਸੰਜੀਵ ਅਰੋੜਾ ਨੂੰ ਸਪੇਸ ਦੇਣ ਲਈ ਤਿਆਰ ਨਹੀਂ? ਕੀ ਉਹ ਚਾਹੁੰਦੇ ਨਹੀਂ ਕਿ ਹਰਪਾਲ ਚੀਮਾ ਮੁੱਖ ਮੰਤਰੀ ਬਣਨ? ਕੁਝ ਨਾਮ ਉਹ ਅੱਗੇ ਵਧਾ ਰਹੇ ਨੇ, ਉਹਨਾਂ ਤੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਸਹਿਮਤ ਨਹੀਂ। ਜਿਹੜੇ ਨਾਮਾਂ ਤੇ ਕਹਿੰਦੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਸਹਿਮਤ ਨਹੀਂ, ਉਹਨਾਂ ਤੇ ਭਗਵੰਤ ਮਾਨ ਸਹਿਮਤ ਨਹੀਂ। ਕੀ ਇਹੀ ਬਿਮਾਰੀ ਦਾ ਕਾਰਨ ਹੈ? ਇਹ ਸਾਰੀਆਂ ਚਰਚਾਵਾਂ ਜ਼ੋਰ ਨਾਲ ਚੱਲ ਰਹੀਆਂ ਸੀ ਔਰ ਜੇ ਕਿਤੇ ਧੂੰਆਂ ਉੱਠਦਾ ਦਿਖਦਾ ਤਾਂ ਮਤਲਬ ਅੰਦਰ ਅੱਗ ਲੱਗੀ ਹੈ। ਜਿਸ ਕਦਰ ਸੰਜੀਵ ਅਰੋੜਾ ਨੂੰ ਰਾਜ ਸਭਾ, ਰਾਜ ਸਭਾ ਤੋਂ ਅਸਤੀਫਾ, ਐਮਐਲਏ, ਐਮਐਲਏ ਤੋਂ ਚੋਣ ਜਿਮਨੀ ਲੜਾ, ਐਮਐਲਏ ਬਣਨ ਤੋਂ ਬਾਅਦ ਸਿੱਧਾ ਮੰਤਰੀ ਤੇ ਮੰਤਰੀ ਤੋਂ ਬਾਅਦ ਫਿਰ ਪੋਰਟਫੋਲੀਓ, ਉਹਨਾਂ ਨੂੰ ਵਿਭਾਗ ਖਾਸ ਖਾਸ ਚੁਣ ਚੁਣ ਕੇ ਦੇਣਾ, ਉਹਨਾਂ ਦੀ ਤਾਕਤ ਵਧਾਉਣਾ ਤੇ ਭਗਵੰਤ ਮਾਨ ਦੇ ਨਾਲ ਦੌਰੇ ਤੇ ਜਾਣਾ, ਤੁਸੀਂ ਉਹ ਪ੍ਰਬੰਧ ਕਰਨਾ, ਸਾਰਾ ਕੁਝ, ਇਹ ਸਾਰੀਆਂ ਪ੍ਰਕਿਰਿਆਵਾਂ ਕੀ ਉਸ ਨੂੰ ਸੀਐਮਸ਼ਿਪ ਸਿਖਾਈ ਜਾ ਰਹੀ ਸੀ? ਵਿਦੇਸ਼ ਦੌਰੇ 'ਚ ਵੀ ਰਹੋ ਜੀ, ਇੱਥੇ ਵੀ ਮੀਟਿੰਗਾਂ 'ਚ ਨਾਲ ਰਹੋ ਜੀ, ਸਾਰਾ ਕੁਝ ਦੇਖੋ ਕੀ ਉਹਨਾਂ ਨੂੰ ਕਿਵੇਂ ਚਲਾਉਣੀ ਹੈ, ਮੁੱਖ ਮੰਤਰੀ ਦੀ ਕੁਰਸੀ ਉਹਦਾ ਕਿਵੇਂ ਹੈ, ਇਹ ਸਮਝਾਇਆ ਸਿਖਾਇਆ ਜਾ ਰਿਹਾ। ਕੀ ਅਜੇ ਵੀ ਇਹ ਖਤਰਾ ਖੜਾ ਕਿ ਆ ਇੱਕ ਬਰਾ ਜਿਹੜਾ ਰਹਿ ਗਿਆ ਇਸ ਦਰਮਿਆਨ ਵੀ ਮੁੱਖ ਮੰਤਰੀ ਨੂੰ ਬਦਲਿਆ ਜਾ ਸਕਦਾ ਹੈ ਇੱਕ ਵਾਰ ਫਿਰ? ਕਿਉਂਕਿ ਜਦੋਂ ਜਦੋਂ ਬਦਲਣ ਦੀ, ਜਦੋਂ ਜਦੋਂ ਕੈਬਨਿਟ ਦੇ ਵਿੱਚ ਫੇਰ ਬਦਲ ਕਰਨ ਦੀ, ਜਦੋਂ ਜਦੋਂ ਆਪਣੀ ਇੱਛਾ ਅਨੁਸਾਰ ਕੁਝ ਕਰਨ ਦਾ ਪਹਿਲੂ ਕੇਂਦਰ ਵੱਲੋਂ ਆਉਂਦਾ ਹੈ, ਮਾਫ ਕਰਨਾ ਕੇਂਦਰ ਨਹੀਂ ਹਾਈ ਕਮਾਂਡ ਵੱਲੋਂ ਆਉਂਦਾ ਆਮ ਆਦਮੀ ਪਾਰਟੀ ਦੀ, ਤਦ ਤਦ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਮਾਰ ਹੋਣ ਵਾਲਾ ਮਸਲਾ ਵੀ ਨਾਲ ਆ ਜਾਂਦਾ। ਹੁਣ ਇਹ ਸਹਿਜ ਸੁਭਾਅ ਹੈ ਕਿ ਬਾਰ-ਬਾਰ ਬਿਮਾਰੀ ਤਦੇ ਹੁੰਦੀ ਹੈ। ਵੈਸੇ Kejriwal and party, Manish Sisodia and party ਜੋ ਚਾਹਵੇ ਭਗਵੰਤ ਮਾਨ ਉਹ ਕਰਦੇ ਨੇ, ਉਹਨਾਂ ਅਨੁਸਾਰ ਚੱਲਦੇ ਨੇ, ਪਰ ਜਿੱਥੇ ਉਹਨਾਂ ਨੂੰ ਆਪਣੀ ਕੁਰਸੀ ਨੂੰ ਖਤਰਾ ਲੱਗਣ ਲੱਗ ਜਾਂਦਾ ਉੱਥੇ ਰਿਐਕਟ ਕਰਦੇ ਨੇ। ਤੇ ਰਿਐਕਟ ਕਰਨ ਦਾ ਤਰੀਕਾ ਕਹਿੰਦੇ ਜੇ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਐਲਾਨਦੇ ਤਾਂ ਮੈਂ ਪਿੰਡ ਚੱਲਿਆ, ਮੈਂ ਰੁੱਸ ਕੇ ਪਿੰਡ ਬੈਠੂੰ, ਜੇ ਕੈਬਨਿਟ 'ਚ ਮੇਰੇ ਅਨੁਸਾਰ ਫੇਰ ਬਦਲ ਨਹੀਂ ਕਰਦੇ ਜਾਂ ਆਹ ਕਰਦੇ ਹੋ ਤਾਂ ਮੈਂ ਦਾਖਲ ਹੋਊਂ ਹਸਪਤਾਲ, ਮੈਂ ਨਹੀਂ ਜਾਂਦਾ, ਹੈ ਨਾ। ਤੇ ਜੇ ਹੁਣ ਆਹ ਉਪ ਮੁੱਖ ਮੰਤਰੀ ਵਾਲਾ ਮੈਨੂੰ ਮਨਜ਼ੂਰ ਨਹੀਂ ਤੁਸੀਂ ਕਰੋਗੇ, ਮੈਂ ਫੇਰ ਹਸਪਤਾਲ ਦਾਖਲ। ਹੁਣ ਇਹ ਸਬੱਬ ਹੈ ਕਿ ਬਿਮਾਰ ਵੀ ਉਸ ਸਮੇਂ ਹੁੰਦੇ ਨੇ ਜਦੋਂ ਕੋਈ ਮਸਲਾ ਹੁੰਦਾ, ਜਾਂ ਇੱਕ ਖੇਖਣ ਕਰਨ ਵਾਲੀ ਨੀਤੀ ਹੈ। ਪਰ ਮੋਗਾ ਰੈਲੀ ਤੋਂ ਬਾਅਦ ਸਫਲ ਅਸਫਲ ਧਿਰ ਜਿਹੜੀ ਸੱਤਾਧਾਰੀ ਉਹ ਕਹਿੰਦੀ ਬਹੁਤ ਸਫਲ ਹੈ, ਵਿਰੋਧੀ ਧਿਰਾਂ ਕਹਿੰਦੀਆਂ ਅਸਫਲ ਹੈ, ਪਰ ਪੰਜਾਬ ਦੇ ਵਿੱਚ ਨਸ਼ੇ ਦਾ ਮਸਲਾ ਜਿਉਂ ਦਾ ਤਿਉਂ ਹੈ, ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹਾਂ, ਰੈਲੀ ਤੋਂ ਪਰਤਣ ਤੋਂ ਬਾਅਦ ਕਿਉਂਕਿ ਕੇਜਰੀਵਾਲ ਭਗਵੰਤ ਮਾਨ ਆ ਗਏ ਤੇ ਉਹ ਤੋਂ ਬਾਅਦ ਕਾਫੀ ਸਮੇਂ ਬਾਅਦ ਦੁਬਾਰਾ ਮੁੱਖ ਮੰਤਰੀ ਦਾਖਲ ਵੀ ਹੋ ਗਏ। ਹੁਣ ਇਹਦੇ ਪਿੱਛੇ ਵੀ ਕੋਈ ਇਹ ਪਹਿਲੂ ਹੈ ਕਿ ਉੱਥੇ ਮੋਗਾ ਤੋਂ ਇਹ ਤਾਂ ਆ ਗਏ, ਪਰ ਮਨੀਸ਼ ਸਿਸੋਦੀਆ ਨੇ ਐਮਐਲਏਆਂ ਦੀ, ਮੰਤਰੀਆਂ ਦੀ ਬੈਠਕ ਲਈ ਹੈ। ਤੁਰੰਤ ਰੈਲੀ ਤੋਂ ਬਾਅਦ ਲਈ ਗਈ ਬੈਠਕ, ਤੇ ਉਸ ਬੈਠਕ ਦੇ ਵਿੱਚ ਕਹਿੰਦੇ ਕਿ ਇਸ਼ਾਰੇ ਕਰ ਦਿੱਤੇ ਗਏ ਨੇ ਦੋ ਦਰਜਨ ਦੇ ਕਰੀਬ ਵਿਧਾਇਕਾਂ ਨੂੰ, ਦੋ ਦਰਜਨ ਦੇ ਕਰੀਬ ਐਮਐਲਏਆਂ ਨੂੰ ਇਹ ਸਪਸ਼ਟ ਇਸ਼ਾਰਾ ਹੋ ਗਿਆ ਕਿ ਭਾਈ ਅਗਲੀ ਵਾਰ ਤੁਹਾਨੂੰ ਟਿਕਟ ਨਹੀਂ ਦਿੱਤੀ ਜਾਊਗੀ। ਕੀ ਉਹਨਾਂ ਨੂੰ ਆਪਣੇ ਹਲਕੇ 'ਚ ਵਿਚਰਨ ਲਈ ਤਾਕਤ ਦੇਣ ਲਈ ਇਹ ਖੇਡ ਹੈ? ਕੀ ਉਹਨਾਂ ਨੂੰ ਸਰਕਾਰੀ ਨੀਤੀਆਂ ਲੋਕਾਂ ਤੱਕ ਲੈ ਕੇ ਜਾਣ ਲਈ, ਉਹਨਾਂ ਨੂੰ ਚੌਕਸ ਕਰਨ ਲਈ ਖੇਡ ਹੈ? ਜਾਂ ਸੱਚਮੁੱਚ ਜਿਹੜਾ ਇਹ ਪਹਿਲੂ ਪਹਿਲਾਂ ਕਿਸੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਵੀ ਜਾਂ ਕੇਜਰੀਵਾਲ ਹੋਰਾਂ ਵੱਲੋਂ ਵੀ ਇਹ ਸਾਹਮਣੇ ਲਿਆਂਦਾ ਜਾਂਦਾ ਰਿਹਾ ਕਿ ਬਈ ਚਾਲੀ ਬਿਆਲੀ ਐਮਐਲਏ ਦੀ ਟਿਕਟ ਕੱਟਾਂਗੇ, ਨਵਿਆਂ ਨੂੰ ਦਿਆਂਗੇ, ਕੀ ਇਹ ਜਿਹੜਾ ਲੋਕਾਂ ਦੇ ਮਨਾਂ 'ਚ ਰੋਸਾ ਹੈ ਉਸ ਨੂੰ ਠੰਡਾ ਕਰਨ ਦੀ ਪ੍ਰਕਿਰਿਆ ਕੀ ਪਹਿਲੇ ਗੇੜ 'ਚ ਜੇ ਪੱਚੀ ਉਹਨੇ ਆਉਂਦੇ ਸਮੇਂ 'ਚ ਹੋਰ ਗਿਣਤੀ ਵੱਧ ਜੂਗੀ? ਜੋ ਵੀ ਹੈ, ਮਨੀਸ਼ ਸਿਸੋਦੀਆ ਨੇ ਲੰਬੀ ਚੌੜੀ ਬੈਠਕ ਲਈ ਹੈ, ਨਸੀਹਤ ਵੀ ਦਿੱਤੀ ਹੈ, ਤਾੜਨਾ ਵੀ ਕੀਤੀ ਹੈ, ਝਾੜਿਆ ਵੀ ਹੈ, ਰਿਪੋਰਟ ਕਾਰਡ ਵੀ ਲਿਆ ਹੈ। ਦਿੱਲੀ ਵਾਲੇ ਫਾਰਮੂਲੇ ਕਹਿੰਦੇ ਬੇਸ਼ੱਕ ਆਪ ਹਾਰ ਗਏ ਅਗਲੇ, ਪਰ ਫਾਰਮੂਲੇ ਅਜੇ ਵੀ ਉਹੀ ਦੇ ਰਹੇ ਨੇ। ਤੇ ਉਹਦੇ ਵਿੱਚੋਂ ਕਹਿੰਦੇ ਜੀ ਦੋ ਦਰਜਨ ਦੇ ਕਰੀਬ, ਪੱਚੀ ਦੇ ਕਰੀਬ ਐਮਐਲਏਆਂ ਨੂੰ ਇਹ ਸੰਕੇਤ ਦਿੱਤਾ ਗਿਆ ਕਿ ਤੁਹਾਡੀ ਛੁੱਟੀ ਹੋਣੀ ਤੈਅ ਹੈ। ਇੱਧਰ ਇਹਨਾਂ ਦੀ ਛੁੱਟੀ ਦਾ ਮਾਮਲਾ ਹੈ, ਦੂਏ ਪਾਸੇ ਮੋਗਾ ਰੈਲੀ ਦੇ ਵਿੱਚ ਡੀਜੀਪੀ ਤੇ ਚੀਫ ਸੈਕਟਰੀ ਸਾਹਿਬ ਦੇ ਸੰਬੋਧਨ ਦਾ ਮਾਮਲਾ ਹੈ ਕਿ ਜੇ ਅਫਸਰ ਇੰਜ ਕਰਨਗੇ, ਬਿਕਰਮ ਮਜੀਠੀਆ ਕਹਿੰਦੇ, ਫਿਰ ਦੱਸੋ ਜੀ ਲੋਕ ਕੀ ਤੋਂ ਉਮੀਦ ਕਰਨਗੇ ਜੇ ਅਫਸਰ ਇਸ ਸਰਕਾਰ ਦੇ ਝੋਲੀ। ਵੈਸੇ ਅਫਸਰਸ਼ਾਹੀ ਹਮੇਸ਼ਾ ਸਰਕਾਰ ਨਾਲ ਹੀ ਰਹਿੰਦੀ ਹੈ, ਤਾਕਤ ਸੱਤਾ ਨਾਲ ਹੀ ਰਹਿੰਦੀ ਹੈ। ਇਹ ਵੱਖਰੀ ਗੱਲ ਹੈ ਕਿ ਜੇ ਰਾਜਨੀਤਿਕ ਧਿਰਾਂ ਜ਼ਿਆਦਾ ਨਲਾਇਕ ਹੋਣ ਤਾਂ ਅਫਸਰ ਆਪਣੇ ਅਨੁਸਾਰ ਚਲਾ ਲੈਂਦੇ ਨੇ, ਤੇ ਜੇ ਸਰਕਾਰੀ ਧਿਰ ਤਾਕਤਵਰ ਹੋਵੇ ਤਾਂ ਉਹ ਅਫਸਰਾਂ ਤੋਂ ਆਪਣੇ ਅਨੁਸਾਰ ਕੰਮ ਲੈ ਲੈਂਦੀ ਹੈ। ਉਹਨੇ ਚੰਗਾ ਲੈਣਾ ਮਾੜਾ ਲੈਣਾ ਇਹ ਵੀ ਉਹਨਾਂ ਦੇ ਵੱਸ ਹੈ, ਚੰਗਾ ਕਰਨਾ ਜਾਂ ਮਾੜਾ ਕਰਨਾ ਇਹ ਵੀ ਅਫਸਰਾਂ ਨੂੰ ਆਉਂਦਾ ਹੈ। ਸੋ ਦੋਏ ਧਿਰਾਂ ਦਾ ਤਾਲਮੇਲ ਜੇ ਚੰਗਾ ਹੋਵੇ ਤਾਂ ਸੂਬੇ ਦੇ ਭਲੇ ਹੋਣ ਦੇ ਸੰਕੇਤ ਵੱਧ ਜਾਂਦੇ ਨੇ। ਚਲੋ, ਰਾਜਨੀਤੀ ਤਾਂ ਪੰਜਾਬ 'ਚ ਚੱਲੇ ਰਹੀ ਹੈ। ਇਸ ਰਾਜਨੀਤੀ ਦੇ ਵਿੱਚ ਸਾਰੇ ਆਪਣੀ ਆਪਣੀ ਤਿਆਰੀਆਂ 'ਚ ਜੁਟੇ ਨੇ। ਬੀਜੇਪੀ ਨੇ ਹਲਕਾ ਇੰਚਾਰਜ ਐਲਾਨ ਤੇ ਹੈ ਪੂਰੀ ਤਿਆਰੀ ਵੀਹ ਸੌ ਸਤਾਈ ਲਈ ਹੈ, ਮੀਟਿੰਗਾਂ ਗੁਪਤ, ਸ਼ਰੇਆਮ, ਰੈਲੀਆਂ ਦੀ ਤਿਆਰੀਆਂ, ਸਾਰਾ ਕੁਝ ਹੈ। ਤੇ ਪੁਨਰ ਸੁਰਜੀਤ ਵਾਲੇ ਵੀ ਕਹਿੰਦੇ ਆ ਗਏ ਮੈਦਾਨ 'ਚ ਜੀ, ਅਸੀਂ ਅਸੀਂ ਤਾਂ ਜੀ ਹੋਲੇ ਮਹੱਲੇ ਤੇ ਵੱਡਾ ਇਕੱਠ ਵੀ ਕਰਾਂਗੇ, ਅੱਜ ਵੀ ਅਸੀਂ ਮੀਟਿੰਗਾਂ ਕਰ ਰਹੇ ਹਾਂ, ਅਸੀਂ ਤਾਂ ਹੁਣ ਪੂਰੇ ਤੇਜ਼ ਤਰਾਰ ਹੋ ਗਏ ਜੀ।
ਤੇ ਕਾਂਗਰਸ ਕਾਂਗਰਸ ਬੈਠਕ ਕਰਦੀ ਹੈ। ਕਾਂਗਰਸ ਦੀ ਬੈਠਕ ਦੇ ਵਿੱਚ ਬਾਹਰ ਸ਼ਮਸ਼ੇਰ ਸਿੰਘ ਦੁੱਲੋਂ ਖਾਸਾ ਬੋਲਦੇ ਨੇ ਤੇ ਅੰਦਰ ਵੀ ਕਹਿੰਦੇ ਬੋਲਦੇ ਨੇ। ਹਾਂ, ਕਾਂਗਰਸ ਦੀ ਕੱਲ ਦੇਰ ਰਾਤ ਤੱਕ ਚੱਲਦੀ ਹੈ ਬੈਠਕ, ਤੇ ਦੇਰ ਰਾਤ ਤੱਕ ਚੱਲੀ ਬੈਠਕ ਦੇ ਵਿੱਚ ਕਹਿੰਦੇ ਜੀ ਲਗਭਗ ਹਰ ਕਾਂਗਰਸੀ ਧੜਾ, ਕਾਂਗਰਸੀ ਧੜੇ ਦੇ ਹਰ ਲੀਡਰ ਨੇ ਆਪਣੀ ਹਾਜ਼ਰੀ ਭਰੀ ਹੈ। ਮਤਲਬ ਜਿਹੜੀ ਮੁੱਢਲੀ ਕਤਾਰ ਦੀ ਲੀਡਰਸ਼ਿਪ ਹੈ, ਜਿਹੜੀ ਚਾਰ ਪੰਜ ਧੜਿਆਂ 'ਚ ਬਟੀ ਹੋਈ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਕੱਲ ਸਾਰੀ ਭੂਪੇਸ਼ ਬਘੇਲ ਦੇ ਧੂਣੇ ਤੇ ਇਕੱਠੀ ਸੀ। ਚਲੋ ਜੀ, ਇਹ ਤਾਂ ਕਾਂਗਰਸ ਲਈ ਫਿਰ ਸ਼ੁਭ ਸੰਕੇਤ ਹੋ ਗਿਆ ਵੀ ਇਕੱਠੇ ਹੋ ਗਏ। ਜਨਾਬ, ਇਹ ਲੀਡਰ ਇਕੱਠੇ ਹੋਏ ਨੇ, ਇਹ ਮੀਟਿੰਗ 'ਚ ਇਕੱਠੇ ਹੋਏ ਨੇ, ਦਿਲੋਂ ਇਕੱਠੇ ਨਹੀਂ ਹੁੰਦੇ, ਕਿਉਂਕਿ ਉੱਥੇ ਮੁੱਖ ਮੰਤਰੀ ਦਾ ਪੇਚ ਫਸਿਆ। ਦੁੱਲੋਂ ਵੀ ਕਹਿ ਰਹੇ ਸੀ ਨਾ, ਕਹਿੰਦੇ ਵੀ ਇੱਥੇ ਜੁੱਤੀਆਂ ਘਸ ਜਾਂਦੀਆਂ ਸੀ, ਅਸੀਂ ਐਮਐਲਏ ਬਣ ਗਏ, ਲੀਡਰ ਵੀ ਬਣ ਗਏ, ਪਰ ਕਦੇ ਸੋਚਿਆ ਨਹੀਂ ਸੀ ਕਿ ਵੀ ਮੰਤਰੀ ਵੀ ਬਣਾ ਦੇਣਗੇ। ਫਿਰ ਇਹ ਨਹੀਂ ਸੋਚਿਆ ਕਿ ਕਦੇ ਮੁੱਖ ਮੰਤਰੀ ਦਾ ਉਮੀਦਵਾਰ ਬਣਾ ਦੇਣਗੇ। ਕਹਿੰਦੇ ਇੱਥੇ ਕੱਲ ਆਉਂਦੇ ਨੇ, ਅੱਜੇ ਮੰਤਰੀ ਬਣਾਓ ਤੇ ਅੱਜੇ ਮੁੱਖ ਮੰਤਰੀ ਦਾ ਉਮੀਦਵਾਰ ਬਣਾਓ। ਕਹਿੰਦੇ ਜਦ ਤਿਆਰੀ ਕਰਕੇ ਆਉਂਦੇ ਨੇ ਤਾਂ ਕਹਿੰਦੇ ਕਿ ਹੈ ਹੀ ਨਹੀਂ ਕੁਝ। ਸੋ ਫਿਰ ਉਹ ਪੰਜਾਬ ਦੇ ਵਿੱਚ ਜਿਹੜੀ ਦਲਿਤ ਰਾਜਨੀਤੀ ਹੈ ਉਹਦੇ ਹਵਾਲੇ ਨਾਲ ਵੀ ਤੰਜ ਕੱਸ ਰਹੇ ਸੀ, ਪਰ ਭੂਪੇਸ਼ ਬਘੇਲ ਨੇ ਕਹਿੰਦੇ ਖਾਸੀ ਸਖਤ ਬੈਠਕ ਲਈ ਹੈ ਤੇ ਸਖਤ ਬੈਠਕ ਦਾ ਅਸਰ ਵੀ ਦਿਖਿਆ ਕਿ ਜਿਹੜੀ ਰਾਹੁਲ ਗਾਂਧੀ ਨੇ ਕੋਈ ਬੁਲਾ ਕੇ ਲੀਡਰਾਂ ਦੀ ਝਾੜ ਝੰਬ ਕੀਤੀ ਸੀ, ਬੁਲਾ ਕੇ ਕਲਾਸ ਲਾਈ ਸੀ, ਇਕੱਠੇ ਹੋਣ ਦੀ ਹਦਾਇਤ ਕੀਤੀ ਸੀ, ਉਹਦਾ ਅਸਰ ਅਜੇ ਹੈਗਾ। ਪਰ ਉਹ ਅਸਰ ਕਿੰਨੀ ਦੇਰ ਰਹੂਗਾ, ਗਰਾਊਂਡ ਤੇ ਕਿਵੇਂ ਰਹੂਗਾ, ਇਕੱਠੇ ਤੁਰ ਪਾਉਣਗੇ ਕਿ ਇਹ ਸੰਭਾਵਨਾਵਾਂ ਬਹੁਤ ਘੱਟ ਨੇ। ਹਾਂ, ਰੋਟੀ ਤੇ ਜਾਇਆ ਇਹ ਪ੍ਰਤਾਪ ਬਾਜਵੇ ਦੀ, ਤੇ ਪ੍ਰਤਾਪ ਬਾਜਵੇ ਲਈ ਰਾਹਤ ਵੀ ਮਿਲ ਗਈ ਉਹ ਬੈਂਡ ਬਾਜੇ ਵਾਲੇ ਬਿਆਨ ਜਿਹਦੇ ਚ। ਸੋ ਇਸ ਲਈ ਕਾਂਗਰਸ ਆਪਣੇ ਵੱਲੋਂ ਤਾਂ ਸਿਰ ਜੋੜਦੀ ਦਿਖਦੀ ਆ, ਪਰ ਉਹ ਕਿੰਨੀ ਦੇਰ? ਜਿੱਥੇ ਇਹ ਪਹਿਲੂ ਹੈ, ਉੱਥੇ ਸੁਖਬੀਰ ਬਾਦਲ ਵਾਲਾ ਵੀ ਮਸਲਾ ਹੈ। ਸੁਖਬੀਰ ਬਾਦਲ ਨੇ ਵੀ ਕਹਿੰਦੇ ਜੀ ਤਿਆਰੀ ਕਰ ਲਈ ਹੈ ਕਿ ਲਓ ਜੀ ਆਪਾਂ ਮੈਦਾਨ 'ਚ ਨਿੱਤਰੇ। ਅੱਜ ਕਾਦੀਆਂ 'ਚ ਵੱਡੀ ਮੀਟਿੰਗ ਕੀਤੀ ਹੈ, ਵੱਡੀ ਰੈਲੀ ਕੀਤੀ ਹੈ। ਮਤਲਬ akali dal ਬਾਦਲ ਧਿਰ ਨੇ ਵੀ ਚਾਲੀ ਦੇ ਕਰੀਬ ਪ੍ਰੋਗਰਾਮ ਐਲਾਨ ਲਏ ਨੇ ਤੇ ਮੈਦਾਨ 'ਚ ਸੁਖਬੀਰ ਬਾਦਲ ਨਿਕਲ ਤੁਰੇ ਨੇ। ਲੀਡਰ ਉਹੀ ਨੇ, ਚਿਹਰਾ ਉਹੀ ਨੇ, ਬੁਲਾਰੇ ਉਹੀ ਨੇ, ਬ੍ਰਾਂਡ ਉਹੀ ਨੇ, ਸਾਰਾ ਕੁਝ ਹੁਣ akali dal ਬਾਦਲ ਕੋਲ ਲੈ ਦੇ ਕੇ ਸੁਖਬੀਰ ਬਾਦਲ ਹੈ। ਉਮੀਦ ਕਰਦੇ ਕਿ ਪੰਨੂ ਸੁਰਜੀਤ ਤੋਂ ਕੁਝ ਆ ਜਾਣ, ਕੁਝ ਹੋਰ ਪਾਰਟੀਆਂ ਚੋਂ ਆ ਜਾਣ, ਕੁਝ ਚਿਹਰੇ ਮੋਹਰੇ ਦੇਖਣ ਲੱਗ ਜਾਣ। ਉਹਦੇ ਲਈ ਰਲਾਉਣ ਦੀ ਪ੍ਰਕਿਰਿਆ ਵੀ ਜਾਰੀ ਹੈ, ਜਿਵੇਂ ਸੰਗਰੂਰ ਚ ਅਰਵਿੰਦ ਖੰਨਾ ਨੂੰ ਰਲਾਇਆ। ਸੋ ਇਸ ਲਈ ਉਧਰ ਨੂੰ ਵੀ ਹੈ, ਪਰ ਮੈਦਾਨ 'ਚ ਨਿੱਤਰ ਆਏ ਨੇ ਸੁਖਬੀਰ ਬਾਦਲ। ਇਸ ਲਈ ਕਾਂਗਰਸ ਮੀਟਿੰਗਾਂ ਰਾਹੀਂ ਤਿਆਰੀ ਕਰ ਰਹੀ ਹੈ, ਪੂਰਨ ਸੁਰਜੀਤ ਮੀਟਿੰਗਾਂ ਰਾਹੀਂ ਤਿਆਰੀ ਕਰ ਰਿਹਾ ਹੈ, ਹੈਨਾ। ਤੇ ਹੁਣ akali dal ਤੇ ਰੈਲੀਆਂ ਰਾਹੀਂ, ਮੀਟਿੰਗਾਂ ਰਾਹੀਂ ਨਿਕਲ ਆਇਆ ਤੇ ਬੀਜੇਪੀ ਨੇ ਆਪਣਾ ਐਲਾਨ ਦਿੱਤਾ ਜੀ ਹਲਕਾ ਇੰਚਾਰਜ, ਤੇ ਉਹ ਵੀ ਆਉਂਦੇ ਸਮੇਂ 'ਚ ਵੱਡੀ ਰੈਲੀ ਕਰਨ ਦੀ ਤਿਆਰੀ 'ਚ ਨੇ। ਉਹ ਕਹਿੰਦੇ ਅਮਿਤ ਸ਼ਾਹ ਆਊਗਾ, ਇਹ ਕਹਿੰਦੇ ਰਾਹੁਲ ਗਾਂਧੀ ਆਊਗਾ, ਸੁਖਬੀਰ ਕਹਿੰਦੇ ਮੈਂ ਤਾਂ ਆ ਹੀ ਗਿਆ, ਤੇ ਕੇਜਰੀਵਾਲ ਤਾਂ ਰਹਿੰਦਾ ਹੀ ਇੱਥੇ ਆ। ਸੋ ਇਸ ਲਈ ਸਾਰੀਆਂ ਪਾਰਟੀਆਂ ਵੀਹ ਸੌ ਸਤਾਈ ਲਈ ਤੁਰ ਪਈਆਂ ਨੇ। ਠੀਕ ਹੈ ਜੀ, ਧੰਨਵਾਦ। ਪਰ ਏਜੰਡਾ ਏਜੰਡਾ ਕਿਸੇ ਦੇ ਹੱਥ 'ਚ ਨਹੀਂ।
ਪੰਜਾਬ ਦਾ ਮਸਲਾ ਕਿਸੇ ਕੋਲ ਨਹੀਂ, ਸਾਰੇ ਤੋਂ ਕੋਰੇ ਨੇ। ਚਲੋ, ਜਾਂਦੇ ਜਾਂਦੇ ਗੱਲ ਕਰੀਏ ਇੱਕ ਹੋਰ ਪਹਿਲੂ ਦੀ। ਪੰਜਾਬ ਦੇ ਵਿੱਚ ਰਾਜਪੁਰਾ ਥਰਮਲ ਪਲਾਂਟ ਕਹਿੰਦੇ ਜੀ ਗੁਜਰਾਤ ਦੀ ਪਾਰਟੀ ਨੇ, ਗੁਜਰਾਤ ਦੀ ਕੰਪਨੀ ਨੇ ਖਰੀਦ ਲਿਆ। ਬਿਲਕੁਲ ਜੀ, ਤੁਸੀਂ ਦਰੁਸਤ ਸੁਣ ਰਹੇ ਹੋ, ਰਾਜਪੁਰਾ ਥਰਮਲ ਪਲਾਂਟ ਗੁਜਰਾਤ ਦੀ ਕੰਪਨੀ ਨੇ ਖਰੀਦਿਆ। ਲਾਰਸਨ ਐਂਡ ਟੁਬਰੋ ਤੇ ਟੋਰੈਂਟ ਪਾਵਰ ਦਰਮਿਆਨ ਸਮਝੌਤਾ ਹੋਇਆ। ਛੇ ਵਰੇ ਪਹਿਲਾਂ ਪੰਜਾਬ ਸਰਕਾਰ ਨੂੰ ਵੀ ਥਰਮਲ ਵੇਚਣ ਦੀ ਪੇਸ਼ਕਸ਼ ਹੋਈ ਸੀ। ਰਾਜਪੁਰਾ ਥਰਮਲ ਪਲਾਂਟ ਕਹਿੰਦੇ ਜੀ ਗੁਜਰਾਤ ਦੀ ਕੰਪਨੀ ਨੇ ਖਰੀਦਿਆ। ਲਾਰਸਨ ਐਂਡ ਟੁਬਰੋ ਕੰਪਨੀ ਨੇ ਕਰੀਬ ਛੇ ਸਾਲ ਪਹਿਲਾਂ ਹੀ ਰਾਜਪੁਰਾ ਥਰਮਲ ਪਲਾਂਟ ਵੇਚਣ ਦਾ ਮਨ ਬਣਾ ਲਿਆ ਸੀ ਤੇ ਕੰਪਨੀ ਨੇ ਬਾਈ ਜੁਲਾਈ ਵੀਹ ਸੌ ਵੀਹ ਨੂੰ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਕੇ ਇਸ ਨੂੰ ਵੇਚਣ ਦੀ ਪੇਸ਼ਕਸ਼ ਕੀਤੀ ਸੀ। ਇਸ ਥਰਮਲ ਦੀ ਖਰੀਦ ਸੰਬੰਧੀ ਤਜਵੀਜ਼ ਦੇ ਮੁਲਾਂਕਣ ਲਈ ਪਾਵਰਕਾਮ ਦੇ ਚੇਅਰਮੈਨ ਦੀ ਪ੍ਰਵਾਨਗੀ ਨਾਲ ਨੌਂ ਅਕਤੂਬਰ ਵੀਹ ਸੌ ਵੀਹ ਨੂੰ ਚਿੱਠੀ ਨੰਬਰ ਇੱਕ ਸੌ ਪੱਚੀ ਤਹਿਤ ਪੰਜ ਮੈਂਬਰੀ ਕਮੇਟੀ ਬਣੀ ਸੀ। ਉਸ ਮਗਰੋਂ ਮਾਮਲਾ ਠੰਡੇ ਬਸਤੇ 'ਚ ਪੈ ਗਿਆ। ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਇਕੱਤੀ ਦਸੰਬਰ ਵੀਹ ਸੌ ਚੌਵੀ ਨੂੰ ਪ੍ਰਾਈਵੇਟ ਸੈਕਟਰ ਦਾ ਜੀਵੀਕੇ ਗੋਬਿੰਦਵਾਲ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ 'ਚ ਖਰੀਦਿਆ ਸੀ। ਵੀਹ ਸੌ ਚੌਵੀ 'ਚ ਖਰੀਦਿਆ ਇੱਕ ਥਰਮਲ ਪਲਾਂਟ ਨਾ ਗੋਬਿੰਦਵਾਲ ਵਾਲਾ, ਹੈ ਨਾ, ਜਿਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਪਾਰਟੀ ਦੀ ਪ੍ਰਾਪਤੀ ਵਜੋਂ ਪ੍ਰਚਾਰਦੇ ਰਹੇ ਨੇ। ਪਰ ਹੁਣ ਹੁਣ ਦੱਸੋ ਕੀ ਕਰਨਗੇ ਜਦੋਂ ਗੁਜਰਾਤ ਦੀ ਕੰਪਨੀ ਨੇ ਰਾਜਪੁਰੇ ਦਾ ਥਰਮਲ ਪਲਾਂਟ ਖਰੀਦ ਲਿਆ ਜਨਾਬ। ਸੋ ਇਸ ਲਈ ਇਹ ਵੱਡਾ ਸਵਾਲ ਸਾਡੇ ਮੂਹਰੇ ਆ ਖੜਾ ਹੋਇਆ ਕਿ ਕੀ ਹੁਣ ਬਿਜਲੀ ਦਾ ਪ੍ਰਾਈਵੇਟਕਰਨ ਵੀ ਹੋ ਰਿਹਾ, ਥਰਮਲ ਪ੍ਰਾਈਵੇਟ ਜਿਹੜੇ ਸੀ ਉਹਨਾਂ ਨੂੰ ਸਰਕਾਰੀ ਕਰਨ ਦੇ ਦਮ ਭਰੇ ਜਾ ਰਹੇ ਸੀ, ਉਹ ਵੀ ਗੁਜਰਾਤ ਵਰਗੀਆਂ ਕੰਪਨੀਆਂ ਖਰੀਦ ਰਹੀਆਂ ਤੇ ਪੰਜਾਬ ਦੇ ਪਾਵਰਕਾਮ ਦਾ ਭੱਠਾ ਬੈਠ ਗਿਆ, ਪੰਜਾਬ ਰੋਡਵੇਜ਼ ਦਾ ਭੱਠਾ ਬੈਠ ਗਿਆ ਤੇ ਬੱਸਾਂ ਅਸੀਂ ਉਹਦੇ ਲਈ ਲਾਵਾਂਗੇ ਰੈਲੀਆਂ ਲਈ, ਹੈਂ, ਮੁਲਾਜ਼ਮ ਅੰਦਰ ਨੇ ਜਿਹੜੇ ਅੰਦਰ ਰਹਿਣ, ਪੱਕੇ ਨਹੀਂ ਕਰਨੇ, ਪੱਕੇ ਨਹੀਂ ਕਰਨੇ, ਬੱਸਾਂ ਨਵੀਆਂ ਪਾਉਣੀਆਂ ਨਹੀਂ, ਭੱਠਾ ਬੈਠਦਾ ਬੈਠ ਜਵੇ, ਮੁਫਤ ਵਾਲੀ ਸਕੀਮ ਰੋਕਣੀ ਨਹੀਂ। ਉਸੇ ਤਰ੍ਹਾਂ ਬਿਜਲੀ ਮੁਫਤ ਦਿਆਂਗੇ, ਹੋਰ ਵਾਧਾ ਕਰਨਾ ਪਿਆ ਹੋਰ ਕਰ ਲਿਆਂਗੇ, ਕਿਉਂਕਿ ਵੋਟਾਂ ਲੈਣੀਆਂ ਨੇ, ਹਜ਼ਾਰ ਰੁਪਈਆ ਵੀ ਦਿਆਂਗੇ, ਉਹਦੇ ਲਈ ਚਾਹੇ ਸਾਨੂੰ ਜ਼ਮੀਨਾਂ ਵੇਚਣੀਆਂ ਪੈਣ, ਚਾਹੇ ਪਾਵਰਕਾਮ ਦੀਆਂ ਵੇਚਣੀਆਂ ਪੈਣ, ਤੇ ਅਸੀਂ ਥਰਮਲ ਪਲਾਂਟ ਵੀ ਵੇਚਣ ਤੋਂ ਰੋਕ ਨਹੀਂ ਪਾਵਾਂਗੇ। ਆਹ ਸਥਿਤੀ ਹੈ ਜੀ। ਬਹੁਤ ਬਹੁਤ ਸ਼ੁਕਰੀਆ।